ਕੋਈ ਦਰਦ ਨਹੀਂ ਤੁਹਾਡੇ ਪ੍ਰਤੀ। ਮੈਨੂੰ ਤਾਂ ਉਹ ਦਿਨ ਯਾਦ ਆ, ਬਾਦਲ ਸਾਹਿਬ ਦੀਆਂ ਸਰਕਾਰਾਂ, ਤੁਸੀਂ ਆਪਣੀ ਸਰਕਾਰ ਸਮਝਦੇ ਸੀ। ਕਿਸੇ ਨੂੰ ਕੋਈ ਤਕਲੀਫ ਹੁੰਦੀ, ਮਿੰਟ 'ਚ ਇੱਕ ਆਪਣੇ ਜਥੇਦਾਰ ਨੂੰ ਫੜਦੇ, ਮਿੰਟ 'ਚ ਉਹ ਸੇਖੋਂ ਸਾਹਿਬ ਨੂੰ ਫੜਦੇ, ਮਿੰਟ 'ਚ ਮੈਨੂੰ, ਮਤਲਬ 2 ਘੰਟੇ 'ਚ ਮੁੱਖ ਮੰਤਰੀ ਦੇ ਦਰਵਾਜ਼ੇ ਵੱਜਦੇ। ਤੁਹਾਨੂੰ ਕੋਈ ਟੈਨਸ਼ਨ ਨਹੀਂ ਸੀ। ਤੁਹਾਡਾ ਰਾਜ ਸੀ। ਮੁੱਖ ਮੰਤਰੀ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਸੀ, ਤੁਹਾਡੇ ਵਿੱਚ ਰਹਿੰਦੇ ਸੀ। ਅਸਲੀ ਮੁੱਖ ਮੰਤਰੀ ਤਾਂ ਉਹ ਹੈ। ਆ ਭਗਵੰਤ ਮਾਨ ਕੋਈ ਮੁੱਖ ਮੰਤਰੀ ਹੈ? ਮਲੰਗ ਜਿਹਾ, ਪਤਾ ਨਹੀਂ ਕਿਵੇਂ ਬਣ ਗਿਆ। ਹਲੇ ਵੀ ਪੁਰਾਣੀਆਂ ਆਦਤਾਂ ਇਹਦੀਆਂ ਜਾਂਦੀਆਂ ਨਹੀਂ, ਪੁਰਾਣੀਆਂ ਆਦਤਾਂ। ਜਿਹੜਾ ਘਰ ਵਾਲਾ, ਜਿਹੜਾ ਬੰਦਾ, ਜਿਹੜਾ ਬਾਪ ਦੇ ਖਿਲਾਫ ਉਹਦੀ ਬੇਟੀ ਬੋਲਣ ਲੱਗ ਜੇ, ਇਹਦਾ ਮਤਲਬ ਹੈ ਐਜਾ ਗੰਦਾ ਬੰਦਾ ਨਹੀਂ ਹੋ ਸਕਦਾ ਜਿਹੜਾ ਬੇਟੀ ਆਪਣੇ ਬਾਪ ਦੇ ਖਿਲਾਫ। ਇੱਕੋ ਹੀ ਗਰੰਟੀ ਪੂਰੀ ਕੀਤੀ ਹੈ, ਸਾਰਿਆਂ ਨੇ ਵਿਆਹ ਕਰਾ ਲਏ ਆਪਣੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਲਾ ਹਾਂ। ਕੀ ਨੇ? ਹਾਂ, ਅੱਛਾ, ਹੋਰ ਯਾਰ ਕਰਤੂਤਾਂ ਦੇਖੋ। ਆ ਬਲਕਾਰ ਸਿੰਘ ਇਹਦੇ ਮਿਨਿਸਟਰ ਦੀ ਟੇਪ ਦੇਖੀ ਹੈ? ਕਿਹਨੇ ਦੇਖੀ? ਹੱਥ ਖੜ੍ਹਾ ਕਰਿਓ। ਉਹ ਇੰਨੇ ਨੇ ਦੇਖ ਲਈ। ਇਹ ਕਟਾਰੂ ਚੱਕ ਦੀ ਨਾ ਦੇਖਿਓ, ਉਹ ਖਤਰਨਾਕ ਹੈ ਜਿਆਦੀ। ਕਟਾਰੂ ਚੱਕ ਵਾਲੀ। ਉੱਤੇ ਇਹਨਾਂ ਦਾ ਹੋਰ ਹੈ ਉੱਥੇ ਪਟਿਆਲੇ ਵਾਲਾ ਕਿਹੜਾ ਸੀ MLA, ਇੱਕ ਉਹ ਹੈ। ਆ ਸਾਰੇ ਹੀ ਇਹੋ ਜਿਹੇ ਹੀ ਹੈ, ਕਰੈਕਟਰ ਸਾਰਿਆਂ ਦਾ ਇਹੋ ਜਿਹਾ ਹੀ ਹੈ। ਨਾਲੇ ਤੁਸੀਂ ਇੱਕ ਗੱਲ ਦੱਸੋ ਯਾਰ, ਸਰਕਾਰ ਤਾਂ ਅਕਾਲੀ ਦਲ ਦੀ ਸਰਕਾਰ ਹੀ ਸੀ। ਜਦੋਂ ਤੁਸੀਂ ਦੇਖੋ, ਆ ਜੀਰੇ ਵਾਲੇ ਦੱਸੋ, ਤੁਸੀਂ ਅੱਜ ਬਠਿੰਡੇ ਜਾਂਦੇ ਹੋ, ਪਤਾ ਲੱਗਦਾ ਹੈ? ਇੱਥੋਂ ਅੰਮ੍ਰਿਤਸਰ ਜਾਂਦੇ ਹੋ, ਇੱਥੇ ਕਿਤੇ ਮਰਜ਼ੀ ਜਾਂਦੇ ਹੋ, ਸੜਕਾਂ ਦੇਖੋ ਕਿਹੋ ਜਿਹੀਆਂ ਬਣਾਣੀਆਂ। ਇੱਥੇ ਏਅਰਪੋਰਟ ਬਣਾਤੇ। ਤੁਹਾਡੇ ਸ਼ਹਿਰ 'ਚ ਜੀਰੇ 'ਚ ਜੋ ਡਿਵੈਲਪਮੈਂਟ ਹੋਈ ਹੈ, ਅਕਾਲੀ ਦਲ ਦੀ ਸਰਕਾਰਾਂ 'ਚ ਹੋਈ ਹੈ। ਤੁਹਾਡੇ ਪਿੰਡਾਂ 'ਚ ਵੀ ਜੋ ਡਿਵੈਲਪਮੈਂਟ ਹੋਈ ਹੈ, ਅਕਾਲੀ ਦਲ ਦੀ ਸਰਕਾਰਾਂ 'ਚ ਹੋਈ ਹੈ। ਜਿਸ ਦਿਨ ਸਰਕਾਰ ਆਪਾਂ ਲਾਹ ਦਿੰਦੇ ਆ, ਉਸੇ ਦਿਨ ਉੱਥੇ ਹੀ ਕੰਮ ਰੁਕ ਜਾਂਦਾ ਹੈ।